ਇਟਲੀ ਦੇ ਵਿੱਚ ਤੁਸੀਂ ਆਹ ਤਿੰਨ ਚਾਰ ਗੱਲਾਂ ਦਾ ਧਿਆਨ ਰੱਖਣਾ, ਜਿਹੜੀਆਂ ਕਿ ਆਪਾਂ ਨੇ ਸੁਣੀਆਂ ਵੀ ਹੋਈਆਂ ਅਤੇ ਦੇਖੀਆਂ ਵੀ ਹੋਈਆਂ। ਜਦੋਂ ਵੀ ਆਪਾਂ ਕਿਤੇ ਵੀ ਸਫ਼ਰ ਕਰਦੇ ਹਾਂ ਬੱਸ ਜਾਂ ਟ੍ਰੇਨ ਦੇ ਵਿੱਚ, ਕਿਸੇ ਇਨਸਾਨ ਦੇ ਵੱਲ ਲਗਾਤਾਰ ਆਪਾਂ ਨੂੰ ਦੇਖਣਾ ਨਹੀਂ ਚਾਹੀਦਾ। ਕਈ ਇਨਸਾਨ ਹੁੰਦੇ ਨੇ ਜੋ ਮੁੰਡੇ ਸਰਦਾਰ ਹੁੰਦੇ ਨੇ ਜਾਂ ਨੀਗਰੋ ਹੁੰਦੇ ਨੇ ਜਾਂ ਕੋਈ ਹੋਰ ਕਈ ਇੱਦਾਂ ਦੇ ਬੰਦੇ ਹੁੰਦੇ ਨੇ ਜਿਹੜੇ ਕਿ ਕੱਪੜੇ ਅਜੀਬ ਤਰੀਕੇ ਦੇ ਪਾਏ ਹੁੰਦੇ ਆ ਜਿਨ੍ਹਾਂ ਦੇ, ਅਤੇ ਜਿਹੜੇ ਹੁੰਦੇ ਮੁੰਡੇ ਸਰਦਾਰ ਅਤੇ ਉਹਨਾਂ ਦੀ ਇਹ ਮੁੰਡੇ ਬੰਦੇ ਹੈਗੇ ਨੇ ਜਿਹੜੇ ਪੱਗ ਦੇਖਦੇ ਆ, ਦਸਤਾਰ ਨੂੰ ਦੇਖਦੇ ਆ। ਕੁੜੀਆਂ ਵੀ ਆਉਂਦੀਆਂ ਉਹਦੇ ਵਿੱਚ, ਲੇਡੀਜ਼ ਵੀ ਆਉਂਦੀਆਂ ਸਾਰੀਆਂ। ਅਤੇ ਜਦੋਂ ਆਪਾਂ ਕਿਸੇ ਵੱਲ ਦੇਖ ਲੈਂਦੇ ਹਾਂ ਤਾਂ ਬਹੁਤ ਬੰਦੇ ਨੇ ਜਿਹੜੇ ਲਗਾਤਾਰ ਉਹਦੇ ਵੱਲ ਦੇਖਦੇ ਰਹਿੰਦੇ ਆ। ਕਦੇ ਵੀ ਕਿਸੇ ਵੱਲ ਵੀ ਲਗਾਤਾਰ ਨਹੀਂ ਦੇਖਣਾ, ਕੋਈ ਵੀ ਬੰਦਾ ਹੋਵੇ, ਚਾਹੇ ਕੁੜੀ ਆ ਚਾਹੇ ਕੋਈ ਮੁੰਡਾ। ਇੱਥੇ ਲਗਾਤਾਰ ਦੇਖਣ ਦੇ ਨਾਲ ਅਗਲੇ ਪੁੱਛ ਲੈਂਦੇ ਵੀ ਤੈਨੂੰ ਕੀ ਚਾਹੀਦਾ, ਤੂੰ ਮੇਰੇ ਵੱਲ ਕਿਉਂ ਝਾਕਦਾ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ, ਕੋਈ ਵੀ ਬੰਦਾ ਤੁਹਾਡੇ ਕੋਲ ਅਗਰ ਆਉਂਦਾ, ਕੋਈ ਚਾਹੇ ਪਾਕਿਸਤਾਨ ਤੋਂ ਆ, ਚਾਹੇ ਬੰਗਲਾਦੇਸ਼ ਤੋਂ, ਇੰਡੀਅਨ ਬੰਦਾ, ਜਿੱਥੇ ਦਾ ਮਰਜ਼ੀ ਬੰਦਾ ਹੋਵੇ, ਉਹ ਤੁਹਾਡੀ ਕੋਈ ਮਦਦ ਕਰਨੀ ਚਾਹੁੰਦਾ ਖਾਣ ਪੀਣ ਨੂੰ ਲੈ ਕੇ ਜਾਂ ਕੋਈ ਰਾਹ ਦੱਸਣ ਨੂੰ ਲੈ ਕੇ, ਛੇਤੀ ਤੁਸੀਂ ਉਸ ਬੰਦੇ ਦੀ ਗੱਲ ਨਹੀਂ ਸੁਣਨੀ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆਪਣਾ ਦਿਮਾਗ ਲਾਉਣਾ ਅਤੇ ਇਟਾਲੀਅਨ ਬੰਦੇ ਤੋਂ ਪੁੱਛਣਾ, ਕਿਉਂਕਿ ਇੱਥੇ ਜਿਹੜੇ ਬਹੁਤ ਬੰਦੇ ਨੇ ਦੋ ਨੰਬਰ ਦਾ ਕੰਮ ਜਾਂ ਹੋਰ ਕਈ ਨਸ਼ਾ ਪੱਤਾ ਲੈ ਕੇ ਘੁੰਮਦੇ ਆ। ਇਹ ਜਿਹੜੀ ਚੀਜ਼ ਆ ਮੈਂ ਕਿਸੇ ਬੰਦੇ ਤੋਂ ਸੁਣੀ ਸੀਗੀ ਬਰੇਸ਼ੀਆ ਸਾਈਡ, ਤਾਂ ਕਰਕੇ ਮੈਂ ਵੀਡੀਓ ਦੇ ਵਿੱਚ ਐਡ ਕੀਤੀ ਆ। ਤੀਜੀ ਗੱਲ ਇਹ ਹੈਗੀ ਆ, ਜਦੋਂ ਵੀ ਆਪਾਂ ਕਿਤੇ ਸਾਲਾ ਕੌਂਸਲੀਨਾ ਜਾਂ ਸਲੈਰਨੋ, ਬਰੇਸ਼ੀਆ, ਰੋਮਾ, ਵਨੇਜ਼ੀਆ, ਜਿੱਥੇ ਵੀ ਆਪਾਂ ਜਾਂਦੇ ਹਾਂ, ਆਉਂਦੇ ਹਾਂ, ਕਿਤੇ ਵੀ ਕੋਈ ਪਰਸ, ਲੇਡੀਜ਼ ਪਰਸ ਜਾਂ ਕੋਈ ਕਿਸੇ ਮੁੰਡੇ ਦਾ ਬਟੂਆ ਪਿਆ ਹੋਵੇ, ਜਿੱਥੇ ਮਰਜ਼ੀ ਪਿਆ ਹੋਵੇ, ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਕੋਈ ਬੈਠਾ, ਅਗਰ ਉਹਦੇ ਬੈਠੇ ਹੋਏ ਦੇ ਬਟੂਆ ਡਿੱਗ ਪਿਆ, ਤੁਸੀਂ ਚੱਕ ਕੇ ਨਹੀਂ ਫੜਾਉਣਾ, ਨਾ ਹੀ ਤੁਸੀਂ ਆਵਾਜ਼ ਮਾਰਨੀ। ਜਿੱਥੇ ਚੀਜ਼ ਪਈ ਆ ਪਈ ਰਹਿਣ ਦਿਓ। ਜੇ ਕੋਈ ਵੀ ਪਰਸ ਆ, ਤੁਸੀਂ ਹਿੰਮਤ ਨਹੀਂ ਕਰਨੀ ਚੱਕ ਕੇ ਫੜਾਉਣ ਦੀ, ਕਿਉਂਕਿ ਤੁਸੀਂ ਜਦੋਂ ਵੀ ਦੇਖੋਗੇ ਇਟਾਲੀਅਨ ਲੋਕ ਨੇ ਜਿਹੜੇ ਉਹਦੇ ਵੱਲ ਝਾਕਦੇ ਵੀ ਹੈ ਨਹੀਂ, ਅਤੇ ਆਪਣੇ ਇੰਡੀਆ ਦੇ ਵਿੱਚ ਤਾਂ ਬਟੂਆ ਪਾੜ ਪੂੜ ਕੇ ਸਿੱਟ ਵੀ ਦਿੰਦੇ ਆ। ਕਦੇ ਵੀ ਇਹ ਚੀਜ਼ ਤੋਂ ਬਚ ਕੇ ਤੁਸੀਂ ਰਹਿਣਾ ਅਤੇ ਕਿਸੇ ਦੀ ਮਦਦ ਜਿਹੜੀ ਕਰਨੀ ਉਹ ਬਾਅਦ ਦੀ ਗੱਲ ਆ, ਪਰ ਬਟੂਆ, ਪਰਸ, ਇਹ ਤਿੰਨ ਚਾਰ ਗੱਲਾਂ ਦਾ ਜ਼ਰੂਰੀ ਧਿਆਨ ਰੱਖਣਾ। ਕਿਸੇ ਨੂੰ ਆਵਾਜ਼ ਮਾਰ ਕੇ ਪਰਸ ਨਹੀਂ ਛੇਤੀ ਫੜਾਉਣਾ। ਜਦੋਂ ਡਿੱਗਿਆ, ਉਹਦੇ ਤੁਹਾਡੇ ਸਾਹਮਣੇ ਡਿੱਗਿਆ ਹੋਵੇ, ਤੁਸੀਂ ਕਹਿ ਸਕਦੇ ਵੀ ਤੁਹਾਡਾ ਪਰਸ ਗਿਰ ਗਿਆ। ਅਤੇ ਦੂਜੀ ਗੱਲ ਇਹ, ਤੀਜੀ ਗੱਲ ਸੋਰੀ, ਅਤੇ ਇੱਦਾਂ ਦੀਆਂ ਤਿੰਨ ਚਾਰ ਗੱਲਾਂ ਜਿਹੜੀਆਂ ਹੋਰ ਨੇ ਮੇਰੇ ਕੋਲ ਲਿਖੀਆਂ ਹੋਈਆਂ, ਆਪਾਂ YouTube 'ਤੇ ਸ਼ੇਅਰ ਕਰਾਂਗੇ, ਨਿੱਕੀਆਂ ਨਿੱਕੀਆਂ ਗੱਲਾਂ। ਬਾਕੀ ਹਰ ਇੱਕ ਚੀਜ਼ ਦਾ, ਟਿਕਟ ਵਗੈਰਾ ਦਾ, ਸਮਾਨ ਦਾ ਖਾਸ ਧਿਆਨ ਰੱਖਣਾ, ਕਿਉਂਕਿ ਰੂਲ ਸਖਤ ਹੁੰਦੇ ਆ ਸਾਰੇ ਪਾਸੇ, ਪਰ ਮਾੜੇ ਚੰਗੇ ਇਨਸਾਨ ਪੂਰੀ ਦੁਨੀਆ ਦੇ ਵਿੱਚ ਹੀ ਵੱਸਦੇ ਆ। ਇਸ ਕਰਕੇ ਪੰਜਾਬੀ ਕਮਿਊਨਿਟੀ, ਪੰਜਾਬੀ ਬੰਦੇ ਜਿਹੜੇ ਮੁੰਡੇ ਹੈਗੇ ਨੇ, ਉਹਨਾਂ ਦੇ ਲਈ ਇਹ ਨਵਿਆਂ ਬੰਦਿਆਂ ਦੇ ਲਈ ਵੀਡੀਓ ਆ।